ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਗਿਆਰਾਂ ਜੁਲਾਈ ਨੂੰ DainikSavera ਵੱਲੋਂ ਇੱਕ ਖਬਰ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤੀ ਗਈ ਸੀਗੀ, ਜਿਹਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਦਾਲ ਮੰਡੀ, ਉਹ ਮੰਡੀ ਜਿਹੜੀ ਜਿੱਥੇ ਕਰੋੜਾਂ ਰੁਪਏ ਦਾ ਵਪਾਰ ਹੁੰਦਾ ਹੈ, ਉਹ ਮੰਡੀ ਪਾਣੀ ਨਾਲ ਤਰਬਦਰ ਹੋਈ ਰਹਿੰਦੀ ਹੈ। ਚਾਹੇ ਮੀਂਹ ਪਵੇ, ਚਾਹੇ ਹਨੇਰੀ ਆਵੇ, ਕੁਝ ਵੀ ਹੋਵੇ ਤੇ ਪਾਣੀ ਇੱਥੇ ਖੜਾ ਰਹਿੰਦਾ ਹੈ। ਪਰ ਉਸ ਖਬਰ ਦਾ ਅਸਰ ਇੰਨਾ ਹੋਇਆ ਹੈ ਕਿ ਹੁਣ ਇਸ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੰਮ ਸ਼ੁਰੂ ਹੋ ਚੁੱਕਾ ਹੈ, ਸੀਵਰ ਸੀਵਰ ਦੇ ਮੇਨ ਹਾਲ ਬਣ ਗਏ ਨੇ ਔਰ ਇੱਥੋਂ ਤੱਕ ਕਿ ਹੁਣ ਜਿਹੜੀ ਹੈ ਸੜਕ ਸਾਫ਼ ਹੋ ਗਈ ਹੈ, ਪਾਣੀ ਨਿਕਲ ਗਿਆ। ਮਗਰ ਇਹ ਪਰਮਾਨੈਂਟ ਹੱਲ ਨਹੀਂ ਹੈ। ਕਹਿੰਦੇ ਦੁਕਾਨਦਾਰਾਂ ਦੇ ਮੁਤਾਬਿਕ ਕਿ ਇਹਦਾ ਜਿੰਨਾ ਚਿਰ ਇਸ ਏਰੀਏ ਦੀ ਸੀਵਰ ਦੀ ਪਾਈਪ ਉੱਚੇ ਏਰੀਏ ਦੇ ਉੱਤੇ ਨਹੀਂ ਪੈਂਦੀ, ਤਦ ਤੱਕ ਇਹ ਹੱਲ ਉਹ ਸਮੱਸਿਆ ਉਸੇ ਤਰ੍ਹਾਂ ਦੀ ਰਹਿਣ ਦੀ ਉਮੀਦ ਹੈ। ਸੋ ਸਥਾਨਕ ਵਾਸੀਆਂ ਵੱਲੋਂ, ਸਥਾਨਕ ਨਿਵਾਸੀਆਂ ਵੱਲੋਂ ਇਲਾਕੇ ਦੇ ਮਿਹਰਬਾਨ ਮੌ ਜਿਹੜੇ ਮੋਤਬਰ ਹੈਗੇ ਨੇ, ਐਮਐਲਏ ਡਾਕਟਰ ਅਜੇ ਗੁਪਤਾ ਤੱਕ ਵੀ ਪਹੁੰਚ ਕੀਤੀ ਗਈ ਸੀਗੀ। ਡਾਕਟਰ ਅਜੇ ਗੁਪਤਾ ਨੇ ਇੱਥੇ ਮਸ਼ੀਨਾਂ ਲਗਾ ਕੇ ਸਫਾਈ ਤੱਕ ਕਰਵਾ ਦਿੱਤੀ ਹੈ। ਹੁਣ ਪਾਣੀ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ। ਅਸੀਂ ਇਸ ਬਾਬਤ ਵੀ ਗੱਲ ਕਰਾਂਗੇ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ। ਅਸੀਂ ਗਿਆਰਾਂ ਤਰੀਕ ਨੂੰ ਤੁਹਾਡੇ ਕੋਲ ਵੀ ਆਏ ਸੀਗੇ, ਉਦੋਂ ਬੜੀ ਸਮੱਸਿਆ ਸੀਗੀ ਇਸ ਏਰੀਏ ਦੇ ਵਿੱਚ ਕਿ ਪਾਣੀ ਬਹੁਤ ਸੀਗਾ। ਹੁਣ ਦੇਖ ਰਹੇ ਹਾਂ ਕਿ ਕੰਮ ਕੁਝ ਹੋਣਾ ਸ਼ੁਰੂ ਹੋ ਗਿਆ। ਕਿਆ
ਕੱਲ੍ਹ ਜਾਂ ਪਰਸੋਂ ਆਏ ਸੀ, ਪਰਸੋਂ ਆਈ ਗੱਡੀ।
ਜੀ।
ਤਕਰੀਬਨ ਸਾਰਾ ਦਿਨ ਹੀ ਉਹਨਾਂ ਨੇ ਸਾਰਾ ਡਰੇਨੇਜ ਸਿਸਟਮ ਸਾਫ਼ ਕਰਵਾਇਆ। ਹੁਣ ਉਮੀਦ ਹੈਗੀ ਅੱਗੋਂ ਠੀਕ ਰਹੇ। ਬਾਕੀ ਉਧਰ ਫਿਰ ਪਾਣੀ ਭਰਨਾ ਸ਼ੁਰੂ ਹੋ ਗਿਆ ਥੋੜਾ।
ਪਰ ਤੇ ਤੁਹਾਨੂੰ ਹੁਣ ਕੀ ਕਾਰਨ ਹੋਇਆ? ਤੇ ਚਲੋ ਕਹਿ ਦੋ ਤਿੰਨ ਦਿਨ ਹੋ ਗਏ ਬਰਸਾਤ ਵੀ ਨਹੀਂ ਹੋਈ।
ਇੱਕ ਸੈਕਿੰਡ ਸਰ। ਹੈਲੋ।
ਸੋ ਦੇਖੋ ਤੁਸੀਂ ਕਿ ਦੁਕਾਨਦਾਰਾਂ ਨੂੰ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕਿਉਂਕਿ ਦੁਕਾਨਦਾਰ ਇਸ ਕਰਕੇ ਉਹਨਾਂ ਨੂੰ ਦਿੱਕਤ ਹੁੰਦੀ ਸੀਗੀ ਕਿ ਪਾਣੀ ਖੜਾ ਹੋਣ ਕਰਕੇ ਗ੍ਰਾਹਕ ਵੀ ਜਿਹੜਾ ਦੁਕਾਨ ਤੇ ਚੜ੍ਹਨਾ ਗੁਰੇਜ਼ ਕਰਦਾ ਸੀਗਾ ਕਿ ਇਸ ਇਸ ਏਰੀਏ ਤੋਂ ਨਿਕਲਣਾ ਵੀ ਉਹਨਾਂ ਲਈ ਮੁਸ਼ਕਲ ਹੁੰਦਾ ਸੀਗਾ। ਜੀ, ਕੀ ਕਹਿ ਰਹੇ?
ਸਾਡੇ ਇੱਧਰ ਲੋਕਲ ਹੈਗੇ ਨਾ ਇੱਥੇ ਸਾਡੇ ਏਰੀਏ ਦੇ ਕੌਂਸਲਰ ਦਾਰਾ ਭਾਜੀ ਹੈਗੇ ਇੱਥੇ, ਤੇ ਉਹਨਾਂ ਨੇ ਅੱਗੇ ਲੱਗ ਕੇ ਉਹਨਾਂ ਦਾ ਹੁਣੇ ਹੀ ਮੇਰੇ ਖਿਆਲ ਉਹਨਾਂ ਦਾ ਭਾਜੀ ਹੈਗੇ ਸੀ ਨਾਲ ਕੋਈ ਆਂਦੇ ਜਿਹੜੇ ਉਹਨਾਂ ਦੇ ਨਾਲ, ਤੇ ਉਹਨੇ ਸਾਰਾ ਅੱਗੇ ਲੱਗ ਕੇ ਕਰਾਇਆ, ਉਹਨਾਂ ਨੇ ਗੱਡੀ ਦਾ ਮੈਨੇਜ ਕਰਾਇਆ ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਕਿ ਅੱਗੋਂ ਜਿਹੜੀ ਹੈ ਨਾ ਦਿੱਕਤ ਨਾ ਆਏ, ਗਵਰਨਮੈਂਟ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਚਾਹੀਦਾ।
ਗਵਰਨਮੈਂਟ ਤੁਹਾਡੇ ਨਾਲ ਤੇ ਚੱਲਦੀ ਪਈ ਹੈ ਜੀ, ਗਵਰਨਮੈਂਟ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ, ਮਗਰ ਇੱਥੇ ਬਾਰ-ਬਾਰ ਇਹ ਵੇਖਿਆ ਜਾ ਰਿਹਾ ਕਿ ਪਿੱਛੋਂ ਜਿਹੜਾ ਜ਼ਿਆਦਾ ਹੂੰ ਹੂੰ ਜੀ ਜੀ ਜੀ
ਉਹ ਬਾਜ਼ਾਰ ਜ਼ਿਆਦਾ ਉੱਚਾ ਹੈ ਨਾ, ਉਹ ਦੇਖੋ ਨਾ ਸਾਹਮਣੇ, ਉਹ ਤਕਰੀਬਨ ਤਕਰੀਬਨ ਪੌਣਾ ਫੁੱਟ ਇੱਕ ਫੁੱਟ ਉੱਚਾ ਹੈ। ਉਹਦਾ ਸਿਸਟਮ ਜਦੋਂ ਵੀ ਕਦੀ ਬਾਰਿਸ਼ ਆਣੀ ਹੈ ਨਾ, ਜਿੰਨਾ ਵੀ ਉੱਥੋਂ ਮਜੀਠ ਮੰਡੀ ਤੋਂ ਇੱਥੇ ਤੱਕ ਦਾ ਫਲੋ ਹੈ ਨਾ, ਸਾਰਾ ਇੱਥੇ ਆ ਕੇ ਜਾਮ ਹੋ ਜਾਣਾ।
ਓਕੇ।
ਨਾਲੀਆਂ ਛੋਟੀਆਂ, ਸਾਰੇ ਬਾਜ਼ਾਰ ਦੀ ਨਿਕਾਸੀ ਇੰਨੇ ਟੋਟੇ 'ਚ ਨਹੀਂ ਹੋ ਸਕਦੀ। ਪਹਿਲੇ ਹੁੰਦਾ ਸੀ ਸਾਰਾ ਪਾਣੀ ਅੱਗੇ ਨਿਕਲ ਜਾਂਦਾ ਸੀ, ਹੁਣ ਜਿਹੜਾ ਪਾਣੀ ਸਾਰਾ ਇੱਥੇ ਇਕੱਠਾ ਹੋ ਜਾਂਦਾ।
ਹੂੰ ਹੂੰ ਪਰਮਾਨੈਂਟ ਹੱਲ ਹੈਗਾ ਕਿ ਹੁਣ
ਪਰਮਾਨੈਂਟ ਪਰਮਾਨੈਂਟ ਹੱਲ ਇਹ ਜਿਹੜਾ ਹੈ ਨਾ, ਬਾਰਿਸ਼ ਫੇਰ ਆ ਜਾਏ, ਹੁਣੇ ਤੁਹਾਡੇ ਖਲੋਤੇ ਆ ਜਾਏ ਤੇ ਪਾਣੀ ਫਿਰ ਇਕੱਠਾ ਹੋ ਜਾਣਾ, ਕਿਉਂਕਿ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਨਾ, ਹੌਲੀ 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 ਉਹਨੇ ਟਾਈਮ ਲੈਣਾ ਹੀ ਹੈ ਨਿਕਲਦਾ।
ਹੂੰ ਹੂੰ ਓਕੇ। ਨਹੀਂ, ਵੈਸੇ ਇਹਦਾ ਪਰਮਾਨੈਂਟ ਤੁਹਾਡੇ ਮੁਤਾਬਿਕ ਕੀ ਹੱਲ ਹੈਗਾ?
ਜਿਵੇਂ ਉਸ ਲੈਵਲ ਦਾ ਬਾਜ਼ਾਰ ਹੋ ਜਾਏ, ਇਹੋ ਹੀ ਹੱਲ ਨਜ਼ਰ ਆਉਂਦਾ। ਬਾਕੀ ਤਾਂ ਜਿਹੜੇ ਇਹਨਾਂ ਦੇ ਆਪਣੇ ਮੈਨੇਜਮੈਂਟ ਵਾਲੇ ਹੈਗੇ, ਉਹ ਆ ਕੇ ਦੇਖਣਗੇ ਵੀ ਇਸ ਤੋਂ ਇਲਾਵਾ ਵੀ ਕੋਈ ਸੋਲੂਸ਼ਨ ਹੈਗਾ ਕਿ ਨਹੀਂ ਹੈਗਾ।
ਠੀਕ, ਸ਼ੁਕਰੀਆ। ਸੋ DainikSavera ਨੇ ਗਿਆਰਾਂ ਗਿਆਰਾਂ ਜੁਲਾਈ ਨੂੰ ਇੱਕ ਖਬਰ ਪ੍ਰਮੁੱਖਤਾ ਦੇ ਨਾਲ ਉਠਾਈ ਸੀ ਕਿ ਇਸ ਏਰੀਏ ਦੇ ਵਿੱਚ ਜਿਹੜੇ ਇਹ ਦੁਕਾਨਦਾਰ ਨੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਇੱਥੇ ਉਹਨਾਂ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਜਾਂਦੀ ਹੈ ਜਦੋਂ ਕਿ ਪਾਣੀ ਇੱਥੇ ਇੰਨਾ ਖੜਾ ਹੋ ਜਾਂਦਾ ਹੈ ਕਿ ਦੁਕਾਨਾਂ ਦੇ ਬਾਹਰ ਵੀ ਪਾਣੀ ਤੋਂ ਕਾਰਨ ਜਿਹੜਾ ਗ੍ਰਾਹਕ ਹੈ ਆਉਣਾ ਗੁਰੇਜ਼ ਕਰਦਾ ਹੈ। ਹੁਣ ਖਬਰ ਤੋਂ ਬਾਅਦ ਅਸਰ ਤਾਂ ਜ਼ਰੂਰ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮਿਸਤਰੀ ਵੀ ਲੱਗੇ ਹੋਏ ਨੇ, ਉਸ ਨੂੰ ਕਵਰ ਕੀਤਾ ਜਾ ਰਿਹਾ ਹੈ ਕਿ ਪਾਣੀ ਬਾਹਰ ਨਾ ਆਵੇ, ਪਰ ਇਸ ਦਾ ਮੇਨ ਜਿਹੜਾ ਪ੍ਰੋਪਰ ਹੱਲ ਹੈਗਾ ਹੈ ਕਿ ਉੱਧਰ ਜਿਹੜਾ ਸੀਵਰ ਉੱਚਾ ਹੈ। ਸਰ, ਤੁਸੀਂ ਜਦੋਂ ਅਸੀਂ ਗਿਆਰਾਂ ਤਰੀਕ ਨੂੰ ਖਬਰ ਚਲਾਈ ਸੀਗੀ, ਉਦੋਂ ਤੁਸੀਂ ਵੀ ਦੱਸਿਆ ਸੀਗਾ ਕਿ ਪਾਣੀ ਨਹੀਂ ਨਿਕਲਦਾ। ਹੁਣ ਹੁਣ ਤਾਂ ਤੁਹਾਨੂੰ ਕੁਝ ਨਜ਼ਰ ਆ ਰਿਹਾ?
ਨਹੀਂ, ਫਿਲਹਾਲ ਤੇ ਕੁਛ ਨਜ਼ਰ ਨਹੀਂ ਆਉਣ ਡਿਆ ਇਸ ਵੇਲੇ। ਇਸ ਵੇਲੇ ਬਿਲਕੁਲ ਠੀਕ ਹੈ, ਲੇਕਿਨ ਹਜੇ ਪ੍ਰਸ਼ਾਸਨ ਨੇ ਇਹੋ ਹੀ ਮੰਗ ਕਰਨੇ ਆ ਕਿ ਸਾਡਾ ਕੰਮ ਛੇਤੀ ਤੋਂ ਛੇਤੀ ਕਰਾ ਕੇ ਦੇਣ। ਹਜੇ ਤੇ ਤਕਰੀਬਨ ਬ- ਬਰਸਾਤ ਤੋਂ ਬਾਅਦ ਹੀ ਪਤਾ ਲੱਗੇਗਾ ਪਾਣੀ ਰੁਕਦਾ ਹੈ ਜਾਂ ਜਾ ਰਿਹਾ ਪਾਣੀ।
ਤੇ ਜੇ ਗੱਲ ਕਰੀਏ ਡਾਕਟਰ ਵਿਧਾਇਕ ਤੱਕਨ ਜਦੋਂ ਗੱਲ ਪਹੁੰਚੀ ਸੀਗੀ, ਡਾਕਟਰ ਅਜੇ ਗੁਪਤਾ ਤੱਕਨ, ਉਹਨਾਂ ਨੇ ਆਪਣੀ ਵਰਕਰ ਲਾਤੇ ਸੀ ਇੱਥੇ, ਮਸ਼ੀਨਾਂ ਵੀ ਲਾ ਕੇ ਪਾਣੀ ਤੇ ਨਿਕਲ ਗਿਆ, ਪਰ ਜਿਹੜਾ ਇਹਦਾ ਦਾ ਪਰਮਾਨੈਂਟ ਹੱਲ ਹੈਗਾ ਉਹ ਹੈਗਾ ਕੀ ਹੈ? ਕਿਸ ਤਰ੍ਹਾਂ ਇਹਦਾ ਹੱਲ ਨਿਕਲ ਸਕੇਗਾ ਕਿ ਪ੍ਰੋਪਰ ਸਫਾਈ ਹੋ ਸਕੇ?
ਸਫਾਈ ਤੇ ਦੇਖੋ ਜੀ, ਆਪਣਾ ਪ੍ਰੋਪਰ ਸਫਾਈ ਤੇ ਹੁੰਦੀ ਨਹੀਂ ਇੱਥੇ। ਹਜੇ ਤੇ ਤਕਰੀਬਨ ਇਸੇ ਤਰ੍ਹਾਂ ਹੀ ਚੱਲਦਾ ਪਿਆ ਕੰਮ। ਤੇ ਕੰਮ ਵੱਲੋਂ ਕਹੀਏ ਬੰਦਿਆਂ ਨੂੰ ਤੇ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੇ। ਜੇ ਨਾਲੀ ਦੇ ਵਿੱਚ ਗਾਰ ਪਈ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਵੀ ਗਾਰ ਤੇ ਕੱਢੋ, ਗਾਰ ਵੀ ਨਹੀਂ ਕੱਢਦੇ। ਮਾੜਾ ਜਿਹਾ ਟੈਂਪਰੇਰੀ ਕੰਮ ਕਰਕੇ ਖੰਭੇ ਕੋਲ ਲਾ ਕੇ ਤੇ ਚਲੇ ਜਾਂਦੇ ਨੇ। ਸਫਾਈ ਪ੍ਰੋਪਰ ਨਹੀਂ ਕਰਦੇ ਉਹ ਇੱਥੇ ਮਾਰਕੀਟ 'ਚ।
ਸੋ ਇਸ ਵੇਲੇ ਬਾਜ਼ਾਰ ਦੇ ਲੋਕ ਜਿਹੜੇ ਥੋੜੇ ਜਿਹੇ ਠੀਕ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਜਿਹੜਾ ਦੁਕਾਨਾਂ ਦੇ ਬਾਹਰ ਪਾਣੀ ਨਹੀਂ ਖੜਾ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ।
ਹੁਣ ਤਾਂ ਕੁਝ ਠੀਕ ਹੈ ਜੀ, ਹੁਣ ਤਾਂ ਅਸਰ ਹੋਇਆ ਹੈ ਕੋਈ?
ਕਾਫੀ ਬੈਟਰ ਹੈ ਅੱਗੇ ਨਾਲੋਂ। ਅਸੀਂ ਪ੍ਰਸ਼ਾਸਨ ਨੂੰ ਇਹਦਾ thanks ਕਹਿੰਦੇ ਆ, ਪਰ ਜਿਹੜੀ ਬੇਸਿਕ ਜਿਹੜਾ ਮੁੱਦਾ ਹੈ ਉਹ ਰੋਡ ਦਾ ਹੈ ਕਿ ਜਿਹੜੀ ਰੋਡ ਹੈ ਉਹ ਬਹੁਤ ਨੀਵੀਂ ਹੈ ਔਰ ਜਿਹੜੀ ਸੈਂਟਰ ਰੋਡ ਜਾ ਰਹੀ ਹੈ ਉਹ ਉੱਚੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੀ ਅਪੀਲ ਨੂੰ ਸੁਣਿਆ ਜਾਵੇ ਔਰ ਰੋਡ ਦਾ ਬੈਲੈਂਸ ਤੇ ਚੰਗੇ ਇੰਜੀਨੀਅਰ ਨੂੰ ਭਿਜਵਾ ਕੇ ਇਹਦਾ ਜਿਹੜਾ ਸਾਰਾ ਸਿਸਟਮ ਨੂੰ ਅਪਡੇਟ ਕੀਤਾ ਜਾਵੇ।
ਅੱਛਾ, ਖਬਰ ਚੱਲੀ ਸੀਗੀ ਗਿਆਰਾਂ ਤਰੀਕ ਨੂੰ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ ਚ ਆਇਆ ਸੀਗਾ, ਤੁਹਾਡੇ ਤੱਕ ਪਹੁੰਚ ਵੀ ਕੀਤੀ ਸੀਗੀ, ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਬੰਦਾ ਵੀ ਭੇਜਿਆ ਗਿਆ ਸੀਗਾ ਤੇ ਕੰਮ ਹੋ ਗਿਆ ਉਸ ਤੋਂ ਬਾਅਦ। ਹੁਣ ਤੁਹਾਡਾ ਮਤਲਬ ਮੇਨ ਮਕਸਦ ਹੈਗਾ ਕਿ ਵੀ ਉੱਚਾ ਉਹਦਾ ਏਰੀਆ ਉੱਚਾ ਹੈ, ਇੱਧਰਲਾ ਨੀਵਾਂ ਹੈ।
ਆ ਉਹ ਜਿਹੜਾ ਪ੍ਰੋਬਲਮ ਹੈ ਨਾ ਪਿਛਲੇ ਪੰਜ ਛੇ ਸੱਤ ਸਾਲਾਂ ਤੋਂ ਜਦੋਂ ਦੀ ਉਹ ਰੋਡ ਬਣੀ ਸੀ ਤੇ ਉਸ ਕਰਕੇ ਜਿਉਂ ਦਾ ਤਿਉਂ ਹੈ। ਤੇ ਹਰ ਸਾਲ ਦੋ ਮਹੀਨੇ ਜਦੋਂ ਬਰਸਾਤਾਂ ਦਾ ਸੀਜ਼ਨ ਹੁੰਦਾ ਹੈ ਉਦੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹਰ ਸਾਲ ਹੁੰਦੇ ਆ। ਇਹ ਦੇਖੋ, ਇਹ ਥੜੀਆਂ ਬਣੀਆਂ ਐਸੇ ਕਰਕੇ ਬਣੀਆਂ ਕਿ ਉਹ ਰੋਡ ਉੱਚੀ ਹੈ ਤੇ ਪਾਣੀ ਸਾਰਾ ਦੁਕਾਨਾਂ ਦੇ ਅੰਦਰ ਆਉਂਦਾ ਹੈ। ਕਈ ਸਾਲਾਂ ਦੇ ਵਿੱਚ ਤਾਂ ਹਜ਼ਾਰਾਂ ਲੱਖਾਂ ਦਾ ਨੁਕਸਾਨ ਵੀ ਹੋਇਆ ਪਾਣੀ ਕਰਕੇ। ਬਟ ਇਹ ਹੈ ਕਿ ਹੁਣ ਅਸੀਂ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਸਾਡੀ ਗੱਲ ਸੁਣੀ ਜਾਵੇ ਔਰ ਜਿਹੜਾ ਬੇਸਿਕ ਜਿਹੜਾ ਜੜ੍ਹ ਤੋਂ ਜਿਹੜਾ ਕੰਮ ਹੈ ਉਹ ਕੀਤਾ ਜਾਵੇ ਤੇ ਜਿਹੜਾ ਕੰਮ ਠੀਕ ਹੋਵੇ।
ਤੁਸੀਂ ਡਾਕਟਰ ਗੁਪਤਾ ਨੂੰ ਜਾ ਕੇ ਮਿਲੇ ਹੋ?
ਮੈਂ ਹਾਲੇ ਤੱਕ ਨਹੀਂ ਮਿਲਿਆ।
ਓਕੇ, ਮਿਲੋ ਉਹਨਾਂ ਨੂੰ ਜਾ ਕੇ, ਇਸ ਬਾਰੇ ਬਾਬਤ ਉਹਨਾਂ ਤੱਕ ਵੀ ਗੱਲ ਪਹੁੰਚਾਓ।
ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ, ਜ਼ਰੂਰ।
ਉਹ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦੇ ਚਿਹਰੇ ਵੀ ਹੁਣ ਕੁਝ ਖਿੜੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਹਰ ਰੋਜ਼ ਇਹਨਾਂ ਦਾ ਕਰੋੜਾਂ ਰੁਪਏ ਦਾ ਵਪਾਰ ਹੈ ਔਰ ਵਪਾਰ ਪ੍ਰਭਾਵਿਤ ਹੁੰਦਾ ਹੈ ਜਦੋਂ ਪਾਣੀ ਖੜਾ ਹੋ ਜਾਂਦਾ ਹੈ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ। ਅਹ ਸਾਡੇ ਨਾਲ ਤੁਸੀਂ ਪਹਿਲੇ ਵੀ ਜੁੜ ਚੁੱਕੇ ਹੋ। ਅਸੀਂ ਖਬਰ ਚਲਾਈ ਸੀ ਤੁਹਾਡੇ ਬਾਜ਼ਾਰ ਦੀ, ਹੁਣ ਥੋੜਾ ਜਿਹਾ ਕੰਮ ਤਾਂ ਹੋਇਆ ਲੱਗਦਾ।
ਆ ਦੇਖੋ, ਕੰਮ ਤੇ ਹੋਇਆ ਵਾ, ਪਰ ਉਸ ਪੱਧਰ ਤੇ ਨਹੀਂ ਹੋਇਆ ਜਿਸ ਪੱਧਰ ਤੇ ਅਸੀਂ ਚਾਹੁੰਦੇ ਆ, ਕਿਉਂਕਿ ਦੇਖੋ ਇਹ ਕੰਮ ਹੈ ਟੈਂਪਰੇਰੀ, ਇਹ ਅੱਜ ਦੋ ਦਿਨ ਚਾਰ ਦਿਨ ਇਹਦਾ ਅਸਰ ਰਹੇਗਾ, ਪਰ ਔਨ the whole ਜਿਹੜਾ ਸਾਨੂੰ ਜੋ ਚੀਜ਼ ਅਸੀਂ ਮੰਗਦੇ ਆ ਨਾ ਸੜਕ ਦੀ, ਇਹਦੀ ਇੱਕ ਵਾਰੀ ਦੁਬਾਰਾ ਰਿਪੇਅਰ ਕੀਤੀ ਜਾਵੇ, ਜਿਹਦੇ ਨਾਲ ਕਿ ਸਾਨੂੰ ਬਾਰ-ਬਾਰ ਇਹ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ ਆਉਣ ਜਾਣ ਵਾਲਿਆਂ ਨੂੰ ਵੀ, ਸਾਡੇ ਕਸਟਮਰਾਂ ਨੂੰ ਵੀ, ਤੇ ਸਾਡੇ ਬਾਜ਼ਾਰ ਦੀ ਜਿਹੜੀ ਹੈ ਕੋਈ ਕਿਸੇ ਵੀ ਤਰ੍ਹਾਂ ਦੀ ਨਾਲੀਆਂ ਨੂਲੀਆਂ ਸਾਰੀਆਂ ਹੀ ਪੁਰਾਣੀਆਂ ਪਈਆਂ ਨੇ ਇਹਨਾਂ ਨੂੰ।
ਤੁਸੀਂ ਤੁਸੀਂ ਆਪਣੀ ਇਹ ਪਰੇਸ਼ਾਨੀ ਇੱਥੋਂ ਲੋਕਲ ਵਿਧਾਇਕ ਨੂੰ ਦੱਸੀ ਹੈ ਤੇ ਆ ਕੇ?
ਅਸੀਂ ਦੇਖੋ ਜੀ ਬੜੀ ਵਾਰੀ ਮੈਂ ਕਹਿੰਦਾ ਬੇਨਤੀ ਵੀ ਕਰ ਚੁੱਕੇ ਹਾਂ ਔਰ ਬੜੀ ਵਾਰੀ ਉਹਨਾਂ ਦੀ ਜਗ੍ਹਾ ਦੇ ਆਫਿਸ ਦੇ ਵਿੱਚ ਜਾ ਵੀ ਚੁੱਕੇ ਹਾਂ, ਪਰ ਉਸ ਪੱਧਰ ਤੇ ਉਹ ਸਾਡੀ ਸੁਣਵਾਈ ਨਹੀਂ ਕਰਦੇ। ਹੁਣ ਅਸੀਂ ਹਾਰ ਉੱਠ ਕੇ ਅਸੀਂ ਆਪਣੇ ਤੌਰ ਤੇ ਇਹ ਮਾੜਾ ਮੋਟਾ ਹੀਲਾ ਵਸੀਲਾ ਕੀਤਾ ਵਾ, ਪਰ ਹਜੇ ਵੀ ਦੇਖੋ ਜੋ ਅਸੀਂ ਕਰ ਸਕਦੇ ਆਪਣੀ ਬੈਸਟ ਤੋਂ ਬੈਸਟ ਉਹ ਫਿਰ ਵੀ ਕੀਤਾ ਵਾ, ਕਿ ਜ਼ਿਆਦਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਵਧੀਆ ਹੋਇਆ, ਪਰ ਫਿਰ ਵੀ ਚਲੋ ਸਾਨੂੰ ਹੈਗਾ ਪਾਣੀ ਪੂਣੀ ਹੁਣ ਜਿਹੜਾ ਖਲੋਂਦਾ ਨਹੀਂ ਹੈਗਾ ਤੇ ਮਾੜੀ ਮੋਟੀ ਸਫਾਈ ਹੋਈ ਆ, ਕਰਮਚਾਰੀ ਆਏ ਨੇ ਤੇ ਸਾਡਾ ਕੁਛ ਨਾ ਕੁਛ ਤੁਹਾਡੇ ਤੁਹਾਡੇ ਸੇਵਾ ਦੇ ਕਰਕੇ ਸਾਡਾ ਇਹ ਮਾੜਾ ਮੋਟਾ ਸਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ।
ਸੋ DainikSavera ਦੀ ਜਦੋਂ ਖਬਰ ਚੱਲੀ ਸੀਗੀ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ ਚ ਆਇਆ ਹੈ ਕਿ ਕੰਮ ਕਰਵਾਇਆ ਹੈ, ਸਾਫ਼ ਸਫਾਈ ਹੋਈ ਹੈ। ਅਸੀਂ ਇਸ ਬਾਬਤ ਗੱਲ ਕਰ ਰਹੇ ਹਾਂ।
ਕਿ ਇਹ ਖਬਰ ਜਿਹੜੀ ਹੈ, ਕਿਉਂਕਿ ਇਹ ਮੰਡੀ ਦਾਲ ਮੰਡੀ ਜਿਸ ਨੂੰ ਕਿਹਾ ਜਾਂਦਾ ਹੈ, ਗੁਰੂ ਕਾਲ ਤੋਂ ਇਹ ਮੰਡੀ ਹੈ ਔਰ ਇਸ ਮੰਡੀ ਦੇ ਉੱਤੇ ਕੰਮ ਵੀ ਹੋਇਆ ਸੀਗਾ, ਕੰਮ ਲੋਕੀ ਹਰ ਰੋਜ਼ ਇੱਥੇ ਪਹੁੰਚਦੇ ਨੇ। ਰਿਸ਼ੀ ਜੀ, ਇੱਕ ਚੀਜ਼ ਦੱਸੋ, ਜਦੋਂ ਇਹ ਖਬਰ ਇੱਥੇ ਚੱਲੀ ਸੀਗੀ ਗਿਆਰਾਂ ਤਰੀਕ ਨੂੰ, ਪਾਣੀ ਇੱਥੇ ਬਾਹਰ ਤੱਕ ਗੋਡੇ ਗੋਡੇ ਪਾਣੀ ਸੀ, ਕੋਈ ਦੁਕਾਨ ਤੇ ਉੱਤੇ ਗਾਹਕ ਵੀ ਨਹੀਂ ਚੜ ਪਾਉਂਦਾ ਸੀਗਾ।
ਜੀ ਸਰ। ਜੀ ਸਰ। ਜੀ ਸਰ।
ਹੁਣ ਤਾਂ ਥੋੜਾ ਜਿਹਾ ਕੰਮ ਵੀ ਹੋ ਗਿਆ, ਦੁਕਾਨਦਾਰ ਵੀ ਖੁਸ਼ ਨੇ।
ਜੀ ਸਰ, ਮੈਂ ਕਿਹਾ ਦੇਖੋ ਜੀ ਸਰ, ਪਹਿਲਾਂ ਤੇ ਇੱਕ ਗੱਲ ਮੈਂ ਬਾਰ-ਬਾਰ ਲੋਕਾਂ ਨੂੰ ਇਹੋ ਹੀ ਅਪੀਲ ਕਰਦਾ, ਵਾਰਡ ਨੰਬਰ ਪਚਵੰਜਾ ਦੇ ਵਾਸੀਆਂ ਨੂੰ, ਕਿ ਵੀਰ ਜੀ ਰਿਸ਼ੀ ਹਰਿਆ ਦਾ ਮਰਿਆ ਨਹੀਂ। ਮੈਂ ਤੇ ਕਿਹਾ ਜੀ ਜਿਹੜਾ ਮੈਨੂੰ ਫੋਨ ਕਰੇਗਾ ਤੇ ਮੈਂ ਤੇ ਹਾਜ਼ਰ ਹੋ ਜਾਣਾ, ਕਿਉਂਕਿ ਦੇਖੋ ਪਹਿਲਾਂ ਰਿਸ਼ੀ ਬਿਲਕੁਲ ਰਾਜਨੀਤੀ ਦੇ ਵਿੱਚ ਹੀ ਵੜ ਗਿਆ ਸੀ, ਬਿਲਕੁਲ ਡੂੰਘਾ ਹੀ ਵੜ ਗਿਆ ਸੀ, ਤੇ ਜਿੱਥੇ ਕੰਪਲੇਂਟ ਹੁੰਦੀ ਸੀ ਰਿਸ਼ੀ ਉੱਥੇ ਖਲੋ ਕੇ ਕੰਪਲੇਂਟਾਂ ਕਰਾਉਂਦਾ ਸੀ। ਕਾਰੋਬਾਰ ਸਭ ਤਿਆਗ ਦਿੱਤੇ ਸੀ, ਸਿਰਫ ਜਨਤਾ ਦੀ ਭਲਾਈ ਲਈ, ਜਨਤਾ ਦੀ ਸੇਵਾ ਲਈ ਰਿਸ਼ੀ ਕਪੂਰ ਮੈਦਾਨ 'ਚ ਸੀ। ਹੁਣ ਐਕਚੁਅਲੀ ਜਦੋਂ ਨਤੀਜੇ ਆਏ ਸਾਡੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ, ਲੋਕਾਂ ਨੇ ਕੰਮ ਨੂੰ ਵੋਟ ਨਹੀਂ ਪਾਈ। ਅਗਰ ਲੋਕ ਕੰਮ ਨੂੰ ਵੋਟ ਪਾਉਂਦੇ ਤੇ ਅੱਜ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਹੀਂ ਸੀ ਪੈਣਾ। ਤੁਸੀਂ ਪਿੱਛੇ ਵੀ ਦੇਖਿਆ ਕਿ ਗੰਢਾਂ ਵਾਲੀ ਗਲੀ ਦੇ ਵਿੱਚ ਲੋਕੀ ਦੋ ਮਹੀਨੇ ਤੋਂ ਪਰੇਸ਼ਾਨ ਸੀ। ਅੱਗੇ ਲੱਗ ਕੇ ਐਮਐਲਏ ਸਾਹਿਬ ਨੂੰ ਅਰਜੀ ਲਾ ਕੇ ਤੇ ਲੋਕਾਂ ਵੱਲੋਂ ਜਿਹੜੀ ਮੈਨੂੰ ਇੱਕ ਲਿਸਟ ਕਾਗਜ਼ ਦਿੱਤਾ ਗਿਆ ਸੀ ਸਾਈਨ ਕਰਾ ਕੇ ਮੁਹੱਲਾ ਨਿਵਾਸੀਆਂ ਵੱਲੋਂ, ਤੇ ਫਿਰ ਐਮਐਲਏ ਸਾਹਿਬ ਤੱਕ ਅਸੀਂ ਗੱਲ ਪਹੁੰਚਾਈ ਤੇ ਐਮਐਲਏ ਸਾਹਿਬ ਨੇ ਤੁਰੰਤ ਉਸ ਤੇ ਐਕਸ਼ਨ ਲਿੱਤਾ। ਐਕਸ਼ਨ ਲੈਣ ਤੋਂ ਬਾਅਦ ਟਿਊਬਵੈਲ ਦਿੱਤਾ। ਅੱਜ ਪਾਣੀ ਤੀਸਰੀ ਮੰਜ਼ਿਲ ਤੇ ਚੜ ਰਿਹਾ ਲੋਕਾਂ ਦੇ ਬਗੈਰ ਮੋਟਰਾਂ ਛੱਡੇ। ਸਿਰਫ ਇਹ ਹੈਗਾ ਕਿ ਸਾਡੇ ਤੱਕ ਪਹੁੰਚ ਕਰੋ।
ਦੇਖੋ ਰਿਸ਼ੀ ਜੀ, ਜਦੋਂ ਖਬਰ ਨਸ਼ਰ ਹੋ ਗਈ ਸੀਗੀ ਕਿ ਇਸ ਏਰੀਏ ਦੇ ਵਿੱਚ ਪਾਣੀ ਬਾਹਰ ਖੜਾ ਰਹਿੰਦਾ ਦੁਕਾਨ ਦਾ, ਕਿਉਂਕਿ ਪੁਰਾਣੀਆਂ ਦੁਕਾਨਾਂ ਨੇ, ਕਾਫੀ ਅਰਸਿਆਂ ਤੋਂ ਦੁਕਾਨਾਂ ਨੇ ਇੱਥੇ, ਗਾਹਕ ਸਾਰੀ Amritsar ਦਾ ਗਾਹਕ ਇੱਥੇ ਪਹੁੰਚਦਾ, ਮਗਰ ਪਾਣੀ ਇੰਨਾ ਹੁੰਦਾ ਸੀ ਕੋਈ ਵੀ ਨਹੀਂ ਆ ਪਾਉਂਦਾ ਸੀ ਦੁਕਾਨ ਤੇ, ਉਦੋਂ ਬੜੀ ਦਿੱਕਤ ਆਉਂਦੀ ਸੀ। ਖਬਰ ਵੀ ਅਸੀਂ ਚਲਾਈ ਸੀਗੀ।
ਸਰ, ਮੈਂ ਤੁਹਾਡੀ ਖਬਰ ਦੇਖੀ ਸੀ, ਪਰ ਇਹ ਜਦੋਂ ਦੋ ਤਿੰਨ ਸਾਲਾਂ ਦੇ ਵਿੱਚ ਇਹ ਮੈਂ ਪਹਿਲੀ ਵਾਰੀ ਵੇਖਿਆ ਬਾਜ਼ਾਰ ਭਰਦੇ ਆ, ਕਿਉਂਕਿ ਪਿਛਲੀ ਵਾਰੀ ਅਸੀਂ ਵੀ ਕਾਰਪੋਰੇਸ਼ਨ ਦੀ ਇਲੈਕਸ਼ਨ ਲੜਨੀ ਸੀ, ਅਸੀਂ ਵੀ ਮੈਦਾਨ 'ਚ ਸੀ। ਰਿਸ਼ੀ ਕਪੂਰ ਨੇ ਵਾਰਡ ਦੀ ਇੱਕ ਇੱਕ ਗਲੀ ਦੇ ਵਿੱਚ ਵੜ ਕੇ, ਇੱਕ ਇੱਕ ਬਾਜ਼ਾਰ ਦੇ ਵਿੱਚ ਵੜ ਕੇ ਪੂਰੇ ਸੀਵਰੇਜ ਦੇ ਵਿੱਚੋਂ ਗਾਰਾਂ ਕਢਾ ਦਿੱਤੀਆਂ ਗਈਆਂ ਸੀ ਕਿ ਦੇਖਦੇ ਹੋਏ ਕਿ ਅੱਗੋਂ ਸਾਉਣ ਦਾ ਮਹੀਨਾ ਆ ਰਿਹਾ, ਬਰਸਾਤਾਂ ਸ਼ੁਰੂ ਹੋਣਗੀਆਂ, ਕਿ ਸਾਡੇ ਲੋਕਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਮਾਪਿਆਂ ਨੂੰ ਕਿ ਦਿੱਕਤ ਪਰੇਸ਼ਾਨੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਇੱਕ ਇੱਕ ਗਲੀ ਦੇ ਵਿੱਚੋਂ ਆਪਣੇ ਵੀਰ ਭਰਾਵਾਂ ਨੂੰ ਲਾ ਕੇ ਗਾਰਾਂ ਕਢਾ ਦਿੱਤੀਆਂ ਗਈਆਂ ਸੀ, ਕੋਲ ਖਲੋ ਕੇ ਅਸੀਂ ਕੰਮ ਕਰਾਏ ਸੀ ਕਿ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਵਾਰ ਕੀ ਹੋਇਆ, ਲੋ ਜਦੋਂ ਇਲੈਕਸ਼ਨ ਆਈ ਲੋਕਾਂ ਨੇ ਕੰਮਾਂ ਨੂੰ ਵੋਟ ਨਹੀਂ ਪਾਈ, ਪਰ ਜਿਹੜੇ ਇਹ ਕੰਮ ਸੀਵਰੇਜ ਪ੍ਰਣਾਲੀ ਦੇ ਹੋ ਗਏ, ਸਟਰੀਟ ਲਾਈਟ ਦੇ ਹੋ ਗਏ, ਇਹ ਜਿਹੜੇ ਕੰਮ ਹੈਗੇ ਨੇ ਐਮਐਲਏ ਸਾਹਿਬ ਦੇ ਨਹੀਂ ਹੈ। ਇਹ ਛੋਟੇ ਛੋਟੇ ਕੰਮ ਜਿਹੜੇ ਹੈਗੇ ਆ ਕਾਉਂਸਲਰ ਤੱਕ ਦੇ ਕੰਮ ਨੇ। ਹੁਣ ਕਾਉਂਸਲਰ ਨਾ ਕੰਮ ਕਰੇ, ਕੀ ਕਰੇ ਬੰਦਾ?
ਪਰ ਦੇਖੋ ਐਮਐਲਏ ਸਾਹਿਬ ਨੇ ਵਾਕਈ ਤੁਹਾਡੀ ਗੱਲ ਠੀਕ ਹੈ, ਐਮਐਲਏ ਸਾਹਿਬ ਦੇ ਕੰਮ ਨਹੀਂ ਹੈਗੇ, ਪਰ ਕੌਂਸਲਰ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਇਹ ਉਹਨਾਂ ਤੱਕ ਪਹੁੰਚਾਏ, ਉਹਨਾਂ ਉਹਨਾਂ ਤੱਕ ਗੱਲ ਪਹੁੰਚਾਏ।
ਜੀ ਸਰ।
ਜੇ ਹੁਣ ਉਹ ਕੌਂਸਲਰ ਨਹੀਂ ਪਹੁੰਚਾ ਸਕਿਆ, ਤੁਸੀਂ ਤਾਂ ਇੱਥੋਂ ਦਾ ਹੀ ਦਾਅਵੇਦਾਰੀ ਹੈ ਨਾ, ਤੁਹਾਡੇ ਕੋਲ ਤਾਂ ਤੁਸੀਂ ਤਾਂ ਇਹਨਾਂ ਤੋਂ ਤਾਂ ਸੇਵਾਦਾਰ ਹੋ।
ਜੀ ਜੀ ਸਰ, ਹਾਂ ਜੀ ਜੀ ਸਰ, ਉਹੀ ਗੱਲ ਤੇ ਤੁਹਾਡੇ ਜਵਾਬ ਦੇਣਾ। ਸਰ, ਮੈਨੂੰ ਨਾ ਪਿਛਲੇ ਤੋਂ ਪਿਛਲੇ ਹਫਤੇ ਨਵੀਨ ਸਰ ਦਾ ਕਾਲ ਆਇਆ ਸੀ, ਨਵੀਨ ਅਗਰਵਾਲ ਜੀ ਦਾ, ਦਾਲ ਮੰਡੀ ਤੋਂ। ਜਦੋਂ ਨਵੀਨ ਅਗਰਵਾਲ ਜੀ ਦਾ ਫੋਨ ਆਇਆ, ਰਿਸ਼ੀ ਕਪੂਰ ਤੁਰੰਤ ਉਹਨਾਂ ਦੀ ਦੁਕਾਨ ਤੇ ਪਹੁੰਚਿਆ।
ਜਦੋਂ ਪਹੁੰਚਿਆ, ਉਹਨਾਂ ਨੇ ਸਾਰੀ ਆਪਣੀ ਦਿੱਕਤ ਪਰੇਸ਼ਾਨੀ ਦੱਸੀ ਗਈ। ਮੈਂ ਉਸੇ ਟਾਈਮ, ਜਿੱਦਾਂ ਪਿੱਛੇ ਕੂੜੇ ਦੀ ਸਮੱਸਿਆ ਸੀ ਤੇ ਤੁਸੀਂ ਨਵੀਨ ਜੀ ਨੂੰ ਪੁੱਛ ਸਕਦੇ ਹੋ, ਉਸੇ ਟਾਈਮ ਗੱਡੀ ਨੂੰ ਫੋਨ ਕਰ ਦਿੱਤਾ ਗਿਆ, ਉਸੇ ਟਾਈਮ ਗੱਡੀ ਆਈ, ਕੂੜਾ ਲਿਫਟ ਹੋ ਗਿਆ ਸਾਰਾ, ਲਿਫਟਿੰਗ ਕਰਕੇ ਲੈ ਗਏ ਨੇ ਅਗਲੇ। ਫਿਰ ਉਸ ਤੋਂ ਬਾਅਦ ਪਾਣੀ ਸੀ, ਉਸ ਟਾਈਮ ਲੇਬਰ ਲਵਾ ਕੇ, ਮਸ਼ੀਨ ਲਵਾ ਕੇ ਉਦੋਂ ਕੰਮ ਕਰਾਇਆ ਗਿਆ। ਉਸ ਤੋਂ ਬਾਅਦ ਬਰਸਾਤਾਂ ਫੇਰ ਆਈਆਂ, ਫੇਰ ਦਿੱਕਤ ਪਰੇਸ਼ਾਨੀ ਸਾਹਮਣਾ ਹੋਇਆ। ਪਰਸੋਂ ਸਵੇਰੇ ਤੇ ਰਾਤ ਜਦੋਂ ਪਾਣੀ ਪਾਣੀ ਸੀ, ਨਵੀਨ ਜੀ ਵੱਲੋਂ ਮੈਨੂੰ ਵੀਡੀਓ ਭੇਜੀ ਗਈ, ਉਹ ਵੀਡੀਓ ਉਸੇ ਟਾਈਮ ਹੀ ਐਮਐਲਏ ਸਾਹਿਬ ਨੂੰ ਪਾ ਦਿੱਤੀ ਗਈ। ਉਸ ਤੋਂ ਬਾਅਦ ਨਾਲ ਹੀ ਐਕਸੀਅਨ ਸਾਹਿਬ ਨੂੰ ਪਾ ਦਿੱਤੀ ਗਈ, ਉਸ ਤੋਂ ਬਾਅਦ ਐਸਡੀਓ ਸਾਹਿਬ ਨੂੰ ਪਾ ਦਿੱਤੀ ਗਈ। ਤੇ ਸਵੇਰੇ ਮੈਨੂੰ ਕਾਲ ਆਂਦਾ ਨੌਂ ਵਜੇ ਕਿ ਮਸ਼ੀਨ ਉੱਥੇ ਭੇਜਣ ਲੱਗੇ ਰਿਸ਼ੀ ਭਾਜੀ, ਚੱਲ ਜਾਓ ਉੱਥੇ। ਠੀਕ ਹੈ ਜੀ। ਪਰ ਹੁਣ ਰਿਸ਼ੀ ਕਪੂਰ ਖਲੋ ਕੇ ਕੰਮ ਨਹੀਂ ਕਰਾ ਸਕਦਾ, ਪਹਿਲਾਂ ਕਰਾਉਂਦਾ ਸੀ ਕਿਉਂਕਿ ਉਦੋਂ ਕਾਰੋਬਾਰ ਤੇ ਅੱਗੇ ਸੀ, ਹੁਣ ਮੈਂ ਕੰਮ ਕਾਰ ਕਰ ਲਿਆ, ਹੁਣ ਮੈਂ ਖਲੋ ਕੇ ਨਹੀਂ ਕੰਮ ਕਰਾ ਸਕਦਾ।
ਠੀਕ, ਮੈਂ ਸਮਝ ਗਿਆ, ਮੈਂ ਬਿਲਕੁਲ ਬਿਲਕੁਲ, ਬਹੁਤ ਸੋਹਣਾ, thank you very much. ਸੋ ਰਿਸ਼ੀ ਜੀ ਨੇ
ਤੁਹਾਡੇ ਚੈਨਲ ਦੇ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਅੱਜ ਮੈਂ ਆਇਆ ਵਾਂ ਤੇ ਅੱਜ ਮੈਨੂੰ ਬਾਜ਼ਾਰ ਵੱਲੋਂ ਇੱਕ ਫੇਰ ਅੱਜ ਲੈਟਰ ਇੱਕ ਦੇ ਦਿੱਤੀ ਗਈ ਹੈ ਬਾਜ਼ਾਰ ਬਣਾਉਣ ਵੱਲੋਂ। ਤੇ ਹੁਣ ਰਿਸ਼ੀ ਕਪੂਰ ਜੀ ਇਹਦੇ ਤੇ ਪੂਰਾ ਐਕਸ਼ਨ ਲੈਣਗੇ, ਐਮਐਲਏ ਸਾਹਿਬ ਕੋਲ ਜਾਣਗੇ, ਇਸ ਬਾਜ਼ਾਰ ਨੂੰ ਜਲਦੀ ਤੋਂ ਜਲਦੀ ਪਾਸ ਕਰਾ ਕੇ ਤੇ ਇਹ ਬਾਜ਼ਾਰ ਨਵਾਂ ਬਣਾਇਆ ਜਾਏਗਾ। ਜਿੱਥੇ ਸੀਵਰੇਜ ਪਾਈਪ ਪੈਣੀ ਹੋਏਗੀ, ਉੱਥੇ ਐਮਐਲਏ ਸਾਹਿਬ ਸਾਡੇ ਸੀਵਰੇਜ ਪਾਈਪ ਵੀ ਪਵਾਉਣਗੇ। ਇਹਦੇ ਪਿਛਲੀਆਂ ਸਰਕਾਰਾਂ ਵੱਲੋਂ ਜਦੋਂ ਇਹ ਟਾਈਲਾਂ ਲਵਾਈਆਂ ਗਈਆਂ, ਉਦੋਂ ਨਹੀਂ ਨਾ ਲੈਵਲ ਦੇਖੇ ਗਏ ਬਾਜ਼ਾਰਾਂ ਦੇ ਕਿ ਉੱਚਾ ਜਾਂ ਨੀਵਾਂ। ਉਸ ਟਾਈਮ ਤੇ ਇਹਨਾਂ ਨੇ ਆਪਣਾ ਕਾਰਜ ਕਰਨ ਦੀ ਕੰਮ ਕੀਤਾ ਕਿ ਠੀਕ ਹੈ ਜੀ, ਬਣ, ਬਣ ਰਹੀ ਹੈ ਤੇ ਬਣਾ ਰਹੀ ਹੈ ਬਸ। ਉਸ ਟਾਈਮ ਅਗਰ ਲੈਵਲ ਬਰਾਬਰ ਕੀਤਾ ਤਾਂ ਅੱਜ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ।
ਸੋ ਖਬਰ ਦਾ ਅਸਰ ਤੁਸੀਂ ਦੇਖਿਆ ਹੈ ਕਿ ਦਾਲ ਮੰਡੀ ਦੇ ਵਿੱਚ ਪਿਛਲੇ ਗਿਆਰਾਂ ਤਰੀਕ ਨੂੰ, ਅਸੀਂ ਗਿਆਰਾਂ ਜੁਲਾਈ ਨੂੰ ਇਹ ਖਬਰ ਇੱਕ ਪ੍ਰਮੁੱਖਤਾ ਨਾਲ ਨਸ਼ਰ ਕੀਤੀ ਸੀਗੀ ਕਿ ਇਸ ਏਰੀਏ ਦੇ ਜਿਹੜੇ ਦੁਕਾਨਦਾਰ ਨੇ ਉਹ ਕਾਫੀ ਪਰੇਸ਼ਾਨ ਨੇ। ਕਾਰਨ ਸੀਗਾ ਕਿ ਇੱਥੇ ਸੀਵਰ ਦਾ ਪ੍ਰਣਾਲੀ ਠੀਕ ਨਹੀਂ ਸੀ ਹੈਗੀ ਔਰ ਜਗ੍ਹਾ ਜਗ੍ਹਾ ਥੋੜ੍ਹੀ ਜਿਹੀ ਬਾਰਿਸ਼ ਕਰਕੇ ਇਸ ਬਾਜ਼ਾਰ ਸਾਰਾ ਪਾਣੀ ਨਾਲ ਭਰ ਜਾਂਦਾ ਸੀਗਾ ਔਰ ਇੱਥੇ ਕਰੋੜਾਂ ਰੁਪਏ ਦਾ ਵਪਾਰ ਹੁੰਦਾ ਹੈ, ਵਪਾਰੀ ਇੱਥੇ ਗਾਹਕ ਪਹੁੰਚਦਾ ਨਹੀਂ ਸੀਗਾ। ਸੋ ਇਸ ਵਪ- ਇਸ ਖਬਰ ਦੇ ਉੱਤੇ ਕੰਮ ਕਰਦੇ ਹੋਏ ਜਦੋਂ ਐਮਐਲਏ ਡਾਕਟਰ ਅਜੇ ਗੁਪਤਾ ਕੋਲੋਂ ਇਹ ਗੱਲ ਪਹੁੰਚੀ ਹੈ ਤੇ ਉਹਨਾਂ ਨੇ ਫੌਰੀ ਇਸ ਏਰੀਆ ਦਾ ਕੰਮ ਕਰਵਾਇਆ ਹੈ। ਇੱਥੇ ਸੀਵਰ ਵਿਭਾਗ ਨੂੰ ਕਹਿ ਕੇ ਮਸ਼ੀਨਾਂ ਲਗਵਾਈਆਂ ਔਰ ਪਾਣੀ ਇੱਥੋਂ ਦਾ ਨਿਕਲਵਾ ਦਿੱਤਾ ਹੈ ਔਰ ਹਿਦਾਇਤ ਵੀ ਦਿੱਤੀ ਹੈ ਕਿ ਹੁਣ ਇੱਥੇ ਜਿਹੜੀ ਹੋਰ ਸਮੱਸਿਆ ਨੇ, ਕਿਉਂਕਿ ਇੱਥੋਂ ਦੀ ਮੰਗ ਹੈਗੀ ਹੈ ਕਿ ਇੱਥੋਂ ਦਾ ਲੈਵਲ ਔਰ ਸੜਕ ਦਾ ਲੈਵਲ ਇੱਕ ਕੀਤਾ ਜਾਵੇ, ਇਸ ਦੇ ਉੱਤੇ ਵੀ ਹੁਣ ਜਲਦ ਹੀ ਕੋਈ ਨਾ ਕੋਈ ਕੰਮ ਕੀਤਾ ਜਾਏਗਾ। ਦੁਕਾਨਦਾਰਾਂ ਲਿਖ ਕੇ ਜਿਹੜੀ ਇੱਕ ਚਿੱਠੀ ਹੈ ਐਮਐਲਏ ਸਾਹਿਬ ਨੂੰ ਦੇਣ ਦੇ ਲਈ, ਇੱਥੋਂ ਦੇ ਜਿਹੜੇ ਕੌਂਸਲਰ ਰਹਿ ਚੁੱਕੇ ਨੇ, ਕੌਂਸਲਰ ਦਾ ਚੋਣ ਲੜ ਚੁੱਕੇ ਨੇ, ਉਹਨਾਂ ਨੂੰ ਦੇ ਦਿੱਤੀ ਹੈ ਔਰ ਉਹਨਾਂ ਦਾ ਕੰਮ ਹੈ ਕਿ ਉਹਨਾਂ ਡਾਕਟਰ ਸਾਹਿਬ ਤੱਕ ਪਹੁੰਚਾਏਗਾ ਔਰ ਇਸ ਬਾਜ਼ਾਰ ਦੀ ਜਿਹੜੀ ਹੈ ਨੁਹਾਰ ਬਦਲ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.